ਯਾਰੋ, ਸਕੂਲ ਦੇ ਵਿੱਚ ਇੱਕ ਫੰਕਸ਼ਨ ਹੁੰਦਾ ਹੈ ਛੋਟਾ ਜਿਹਾ, ਤਾਂ ਜਦੋਂ ਮੈਡਮ ਬੱਚੇ ਨੂੰ ਗਾਉਣ ਦੇ ਲਈ ਕਹਿੰਦੀ ਹੈ ਤਾਂ ਇਹ ਮੁੰਡਾ ਕੁਲਦੀਪ ਮਾਣਕ ਦਾ Song ਮਾਂ ਹੁੰਦੀ ਏ ਮਾਂ ਦਾ ਆਪਣੇ ਹੀ ਅੰਦਾਜ਼ ਦੇ ਵਿੱਚ ਗਾਉਣਾ ਸ਼ੁਰੂ ਕਰ ਦਿੰਦਾ ਹੈ। ਤਾਂ ਸਾਰੇ ਟੀਚਰ ਕੀ, ਬੱਚੇ ਕੀ, ਸਭ ਦੇਖ ਕੇ ਹੱਸਣ ਲੱਗ ਜਾਂਦੇ ਹਨ। ਤਾਂ ਤੁਸੀਂ ਵੀ ਦੇਖੋ ਵੀਡੀਓ, ਕਰਦੇ ਹਾਂ ਤੁਹਾਡੇ ਨਾਲ ਸਾਂਝੀ।
ਚਾਹ ਹੁੰਦੀ ਏ ਚਾਹ ਦੁਨੀਆ ਵਾਲਿਓ, ਚਾਹ ਹੁੰਦੀ ਏ ਚਾਹ ਦੁਨੀਆ ਵਾਲਿਓ। ਜਿਹੜਾ ਚਾਹ 'ਚ ਇਲਾਇਚੀਆਂ ਨੀ ਪਾਉਂਦਾ, ਉਹਨੂੰ ਕਦੇ ਨਾ ਚੈਨ ਜਿਹਾ ਆਉਂਦਾ। ਟਿੰਗ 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 ਟਿੰਗ। ਜਿਹੜਾ ਚਾਹ 'ਚ ਇਲਾਇਚੀਆਂ ਨੀ ਪਾਉਂਦਾ, ਉਹਨੂੰ ਕਦੇ ਨਾ ਚੈਨ ਜਿਹਾ ਆਉਂਦਾ। ਚਾਹ ਦਾ ਵੱਖਰਾ ਸਵਾਦ ਓ ਦੁਨੀਆ ਵਾਲਿਓ, ਓ ਚਾਹ ਹੁੰਦੀ ਏ ਚਾਹ ਦੁਨੀਆ ਵਾਲਿਓ। ਬਿਸਕੁਟਾਂ ਨਾਲ ਜਦੋਂ ਚਾਹ ਪੀਂਦਾ, ਏਦਾਂ ਲੱਗਦਾ ਜਿਵੇਂ ਪੀਣਾ ਮਰੀਂਡਾ। ਟਿੰਗ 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 ਟਿੰਗ। ਬਿਸਕੁਟਾਂ ਨਾਲ ਜਦੋਂ ਚਾਹ ਪੀਂਦਾ, ਏਦਾਂ ਲੱਗਦਾ ਜਿਵੇਂ ਪੀਣਾ ਮਰੀਂਡਾ। ਚਾਹ ਦਾ ਵੱਖਰਾ ਸਵਾਦ ਓ ਦੁਨੀਆ ਵਾਲਿਓ, ਓ ਚਾਹ ਹੁੰਦੀ ਏ ਚਾਹ ਦੁਨੀਆ ਵਾਲਿਓ।
ਯਾਰੋ, ਇਸ ਪਿਆਰੀ ਜਿਹੀ ਵੀਡੀਓ ਦੇ ਲਈ ਇੱਕ ਲਾਈਕ ਜ਼ਰੂਰ ਕਰ ਦੇਣਾ। ਪੰਜਾਬ ਦੀ ਹਰ ਇੱਕ ਵਾਇਰਲ ਖਬਰ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਜੀ।